ਤੇ ਜਿਹੜੇ ਟੈਕਨੀਕਲ ਐਵੀਡੈਂਸ ਨੂੰ ਨਾਲ ਸਪੋਰਟ ਲੈਂਦਿਆਂ ਹੋਇਆਂ ਇੱਕ ਪਰਚਾ ਰਜਿਸਟਰ ਹੋਇਆ ਸੀ ਇੱਥੇ, ਪ- ਪਰਚਾ ਨੰਬਰ ਅਠਾਈ ਤਿੰਨ ਸੌ ਦੋ ਦਾ। ਉਸ ਦੇ ਵਿੱਚ ਉਹਦੇ ਸਾਰੇ ਜਿਹੜੇ ਦੋ ਜਿਹੜੇ ਪੰਜ ਦੋਸ਼ੀ ਹੈ, ਉਸ ਨੂੰ ਟੈਕਨੀਕਲ ਸਪੋਰਟ ਨਾਲ ਗ੍ਰਿਫਤਾਰ ਕੀਤਾ। ਇਹ ਵਕੂਆ ਇਸ ਤਰ੍ਹਾਂ ਹੋਇਆ ਸੀ ਕਿ ਇੱਕ ਨੌਜਵਾਨ ਦੀ ਲਾਸ਼ ਕੱਪੜੇ 'ਚ ਲਪੇਟੀ ਹੋਈ ਨਾਲੇ 'ਚੋਂ ਮਿਲੀ ਸੀ। ਉਸ ਤੋਂ ਬਾਅਦ ਜਿਹੜੇ ਉਸਦੇ ਪਿਤਾ ਨੇ ਉਸਦੀ ਲਾਸ਼ ਨੂੰ ਸ਼ਨਾਖਤ ਕਰਦੇ ਹੋਇਆਂ ਇੱਕ ਆਪਣਾ ਬਿਆਨ ਐਸਓ ਪਾਸ ਰਜਿਸਟਰ ਕਰਾਇਆ ਸੀ ਕਿ ਉਸ ਦਾ ਜਿਹੜਾ ਬੇਟਾ ਸਾਹਿਲ ਹੈ, ਮ੍ਰਿਤਕ ਜਿਹੜਾ ਵਾ, ਉਹ ਉਹਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਆਵਾਜ਼ ਮਾਰਨ ਤੇ ਘਰੋਂ ਬਾਹਰ ਗਿਆ ਸੀ ਤੇ ਉਸ ਉਸ ਤੋਂ ਬਾਅਦ ਉਹ ਘਰ ਨਹੀਂ ਆਇਆ। ਤੇ ਨੈਕਸਟ ਡੇ ਉਹਨੇ ਲਾਸ਼ ਦੀ ਵੇਖ ਕੇ ਸ਼ਨਾਖਤ ਕਰਕੇ ਆਪਣਾ ਪਰਚਾ ਰਜਿਸਟਰ ਕਰਾਇਆ ਤਿੰਨ ਸੌ ਦੋ ਦਾ। ਉਹਦੀ ਪਰਚਾ ਰਜਿਸਟਰ ਕਰਨ ਤੋਂ ਬਾਅਦ ਐਸਐਚਓ ਨੇ ਆਪਣੀ ਜਿਹੜੀਆਂ ਅਫਸਰਾਂ ਦੀ ਡਾਇਰੈਕਸ਼ਨਸ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਤਫਤੀਸ਼ ਅਮਲ 'ਚ ਲਿਆਂਦਾ। ਸਾਰੇ ਅ, ਇਲਾਕੇ ਵਿੱਚ ਜਿਹੜੇ ਦੋਸ਼ੀ ਸੀ ਉਹਨਾਂ ਦੀ ਭਾਲ ਕੀਤੀ ਤੇ ਜਿਹੜੀ ਟੈਕਨੀਕਲ ਸਪੋਰਟ ਲਈ, ਸਾਇੰਟੀਫਿਕ ਸਪੋਰਟ ਲਈ ਹਿਊਮਨ ਰਿਸੋਰਸ ਨੂੰ ਉਹਨਾਂ ਯੂਜ਼ ਕੀਤਾ। ਉਸ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਉਹ ਜਿਹੜਾ ਵ- ਮ੍ਰਿਤਕ ਸੀ, ਉਸ ਨੂੰ ਜਿਹੜੇ ਉਹਦੇ ਦੋ ਸਾਥੀ ਸੀ, ਜੈਜੀ ਤੇ ਐਮੀ, ਉਹਨਾਂ ਨੇ ਕੁਝ ਨਸ਼ੇ ਦੀ ਚੀਜ਼ ਦਿੱਤੀ ਸੀ। ਉਸਦੇ ਦੋ ਜਿਹੜੇ ਦੋਸਤ ਦੂਜੇ ਸਾਥੀ ਵਿਸ਼ਾਲ ਖੁੱਡਾ ਤੇ ਚੁੰਗਾ ਤੇ ਸਾਹਿਲ ਜਿਹੜਾ ਮ੍ਰਿਤਕ ਹੈ। ਉਸ ਤੋਂ ਬਾਅਦ ਕੁਝ ਜਿਹੜੀ ਕੁਝ ਕੁਝ ਚੀ- ਕੁਝ ਗ੍ਰਾਮ ਜਿਹੜੀ ਚੀਜ਼ ਨੂੰ ਜਿਹੜੇ ਨਸ਼ਾ ਸੀ ਉਹਨੂੰ ਪੀਣ ਵਾਸਤੇ ਸਾਹਿਲ ਨੂੰ ਦੇ ਦਿੱਤਾ। ਤੇ ਜਿਹੜਾ ਸਾਹਿਲ ਸੀ ਉਹ ਸਾਲ ਕਾਦੀਆਂ ਦੇ ਹੀ ਇੱਕ ਵਿਅਕਤੀ ਹੈ ਪੋਪੀ ਨਾਮ ਦਾ, ਬੋਬੀ, ਉਸ ਦੇ ਘਰ ਗਿਆ। ਉੱਥੇ ਪੋਪੀ ਏਲੀਅਸ ਏਲੀਅਸ ਬੋਬੀ ਨੇ ਉਸ ਨੂੰ ਜਿਹੜਾ ਨਸ਼ੇ ਦਾ ਕੋਈ ਜਿਹੜਾ ਨਸ਼ੇ ਦਾ ਇੰਜੈਕਸ਼ਨ ਵਗੈਰਾ ਉਹਦੀ ਨੂੰ ਲ- ਕੋਈ ਆਪ ਲਗਾਇਆ, ਕੋਈ ਉਹਨੂੰ ਲਗਾਇਆ। ਉਹਦੇ ਨਾਲ ਉਹਦੀ ਓਵਰਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਨਸ਼ਾ ਲਗਾਉਣ ਨਾਲ ਉਸ ਦੇ ਘਰ ਉਹਦੀ ਮੌਤ ਹੋ ਗਈ। ਉਹਨਾਂ ਨੇ ਦੂਜੀ ਗਲਤੀ ਇਹ ਕਰ ਦਿੱਤੀ ਕਿ ਨਾ ਉਸ ਇਸ ਬਾਰੇ ਉਹਦੇ ਪਰਿਵਾਰ ਨੂੰ ਇਤਲਾਹ ਦਿੱਤੀ ਤੇ ਨਾ ਹੀ ਪੁਲਿਸ ਨੂੰ ਇਤਲਾਹ ਦਿੱਤੀ। ਤੇ ਉਹਦੇ ਸਗੋਂ ਉਹਦੇ ਜਿਹੜੇ ਉਹਦਾ ਫਾਦਰ ਤੇ ਉਹਦੀ ਮਾਤਾ, ਜਿਹੜੀ ਉਹਦੀ ਮਾਤਾ ਰਾਣੀ ਤੇ ਉਹਦਾ ਫਾਦਰ ਰਾਜੂ, ਉਸ ਉਹਨਾਂ ਨੇ ਉਹਨਾਂ ਨੇ ਜਿਹੜੀ ਲ- ਕਤਲ ਕੀਤੀ ਲਾਸ਼ ਨੂੰ ਖੁਰਦ-ਬੁਰਦ ਕਰਨ ਲਈ ਇੱਕ ਰੇਹੜੀ ਦਾ ਇਸਤੇਮਾਲ ਕੀਤਾ ਤੇ ਲਾਸ਼ ਨੂੰ ਕੱਪੜੇ ਵਿੱਚ ਲਪੇਟ ਕੇ ਥਾਣੇ ਕਾਦੀਆਂ ਦਾ ਏਰੀਆ ਜਿਹੜਾ ਪੈਂਦਾ ਹੈ ਬਟਾਲਾ ਰੋਡ ਤੇ ਡੋਗਰਾ ਧਰਮਕੰਡੇ ਲਾਗੇ ਨਾਲੇ ਵਿੱਚ ਸੁੱਟ ਆਏ। ਤੇ ਇਹਦੇ ਵਿੱਚ ਤਫਤੀਸ਼ ਨੂੰ ਕਾਫੀ ਸੀਰੀਅਸਲੀ ਲੈਂਦਿਆਂ ਹੋਇਆਂ ਜਿਹੜੇ ਇਸ ਮੁਕੱਦਮੇ ਦੇ ਪੰਜੇ ਦੋਸ਼ੀ ਨੇ, ਜੈਜੀ ਏਲੀਅਸ ਮਨਜੀਤ, ਐਮੀ ਏਲੀਅਸ ਅੰਮ੍ਰਿਤ ਤੇ ਉਸ ਦੇ ਨਾਲ ਜਿਹੜੇ ਰਾਣੀ, ਉਸ ਦਾ ਜਿਹੜਾ ਜਿਹੜਾ ਹਸਬੈਂਡ ਰਾਜੂ ਤੇ ਮੇਨ ਦੋਸ਼ੀ ਪੋਪੀ, ਉਹ ਗ੍ਰਿਫਤਾਰ ਕਰ ਲਏ ਗਏ ਨੇ।